ਫਿਰੋਜ਼ਪੁਰ ਜੀਰਾ ਦੇ ਕਸਬਾ ਹਰੀਕੇ ਹੈਡ ਤੇ ਮਿਲੀ ਸੀ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼। ਫਿਰੋਜ਼ਪੁਰ ਪੁਲਿਸ ਨੇ ਕਤਲ ਦੀ ਗੁੱਥੀ ਨੂੰ ਸੁਲਝਾਇਆ। ਫਿਰੋਜ਼ਪੁਰ ਦੀ ਜੀਰਾ ਤਹਿਸੀਲ ਦੇ ਕਸਬਾ ਹਰੀਕੇ ਹੈਡ ਤੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ, ਜਿਸ ਨੂੰ ਫਿਰੋਜ਼ਪੁਰ ਪੁਲਿਸ ਨੇ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ। ਐਸਐਸਪੀ ਸੌਮਿਆ ਮਿਸ਼ਰਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਨੌਜਵਾਨ ਦੀ ਲਾਸ਼ ਜੋ ਕਿ ਹਰੀਕੇ ਹੈਡ ਤੇ ਮਿਲੀ ਸੀ। ਮਿਲੀ ਜਾਣਕਾਰੀ ਮੁਤਾਬਕ ਇਹ ਪਤਾ ਚੱਲਿਆ ਕਿ ਇਹ ਚਾਰ ਨੌਜਵਾਨ ਆਪਸ ਵਿੱਚ ਦੋਸਤ ਸਨ, ਜੋ ਕਿ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ, ਜੋ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਆਪਸ ਦੇ ਵਿੱਚ ਲੁੱਟ ਦੀ ਰਕਮ ਨੂੰ ਵੰਡਣ ਦੇ ਚੱਕਰ ਦੇ ਵਿੱਚ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ। ਸੌਮਿਆ ਮਿਸ਼ਰਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਨਾਂ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਅ, ਫਿਰੋਜ਼ਪੁਰ ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਪੀਐਸ ਮੱਖੂ ਦੇ ਵਿੱਚ ਸਾਨੂੰ ਇੱਕ ਅਨਆਈਡੈਂਟੀਫਾਈਡ ਡੈੱਡ ਬਾਡੀ ਮਿਲੀ ਸੀਗੀ। ਜਦੋਂ ਸਾਨੂੰ ਡੈੱਡ ਬਾਡੀ ਅਸੀਂ ਡਿਸਕਵਰ ਕੀਤੀ, ਉਹਦੇ ਹੱਥ ਬੰਧੇ ਹੋਏ ਸੀਗੇ, ਅ, ਮੂੰਹ ਦੇ ਵਿੱਚ ਵੀ ਕਪੜਾ ਸੀਗਾ ਤੇ ਗਨ ਸ਼ਾਟ ਵੂੰਡਸ ਤੇ ਅਨਯ ਵੂੰਡ ਵੀ ਬਾਡੀ 'ਚ ਸੀਗੇ। ਬਾਡੀ ਦੇ ਬਾਰੇ 'ਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਉਸ ਤੋਂ ਬਾਅਦ ਅਸੀਂ ਉਹਦੇ ਉੱਪਰ ਮੁਕੱਦਮਾ ਦਰਜ ਕੀਤਾ ਐਂਡ ਸਾਡੀ ਵੱਖ-ਵੱਖ ਟੀਮें ਬਣਾਈ ਗਈ। ਐਸਪੀ ਇਨਵੈਸਟੀਗੇਸ਼ਨ ਰਣਧੀਰ, ਡਿਪਟੀ ਐਸਪੀ ਜ਼ੀਰਾ ਤੇ ਡਿਪਟੀ ਐਸਪੀ ਡੀ ਦੇ ਅੰਦਰ ਟੀਮें ਬਣਾਈ ਗਈ। ਜਿੰਨਾ ਵੀ ਜਿੰਨੇ ਵੀ ਨੇਬਰਿੰਗ ਡਿਸਟ੍ਰਿਕਟਸ ਹੈ, ਤਰਨ ਤਾਰਨ, ਸਾਡੀ ਡਿਸਟ੍ਰਿਕਟ ਫਿਰੋਜ਼ਪੁਰ, ਸਾਰੇ ਰੂਟ ਜੋ ਉਸ ਇਨਸੀਡੈਂਟ ਉਸ ਜਗ੍ਹਾ ਨੂੰ ਲੀਡ ਕਰਦੇ ਸੀਗੇ, ਸਾਰੀ ਟੀਮੋਂ ਨੇ ਮਿਲ ਕੇ ਲਗਭਗ ਸੌ ਦੇ ਉੱਪਰ ਕੈਮਰੇ ਚੈੱਕ ਕੀਤੇ। ਫਾਈਨਲੀ ਥਰੂ ਟੈਕਨੀਕਲ ਇਨਪੁਟ ਸਾਨੂੰ ਇੱਕ ਖਬਰ ਮੌਸੂਲ ਹੋਈ ਤੇ ਹਾਸਿਲ ਹੋਈ ਕਿ ਅ, ਤਰਨ ਤਾਰਨ ਦੇ ਵਿੱਚ ਕੁਝ ਬੰਦੋਂ ਦੇ ਵਿਚਕਾਰ ਲੜਾਈ ਹੋਈ ਹੈ। ਉਸ ਲਿੰਕ ਨੂੰ ਫੋਲੋ ਕਰਦੇ ਕਰਦੇ ਅਸੀਂ ਫਾਈਨਲੀ ਇਸ ਮਰਡਰ ਕੇਸ ਕੋ ਟਰੇਸ ਕਰਨੇ ਮੇਂ ਕਾਮਯਾਬ ਹੋਏ ਹਾਂ। ਇਹਦੇ ਵਿੱਚ ਤਿੰਨ ਬੰਦੇ ਸ਼ਾਮਿਲ ਸੀਗੇ। ਉਹਦੇ ਵਿੱਚ ਇੱਕ ਜੁਵਨਾਈਲ ਸੀਗਾ, ਇੱਕ ਜਿਹੜਾ ਮੇਨ ਨਵਦੀਪ ਸਿੰਘ, ਉਸਕੀ ਉਮਰ ਇੱਕੀ ਸਾਲ ਹੈ, ਉਹਨੂੰ ਅਸੀਂ ਕੋਲਕਾਤਾ ਵੈਸਟ ਬੰਗਾਲ ਸੇ ਫੜ ਕੇ ਲਾਏ ਹੈ ਤੇ ਜਸਕਰਨ ਸਿੰਘ, ਉਹਨੂੰ ਅਸੀਂ ਪੰਜਾਬ ਸੇ ਹੀ ਫੜਿਆ ਹੈਗਾ। ਇਹ ਤਿੰਨੋਂ ਬੰਦੇ ਤੇ ਚਾਰੋਂ ਬੰਦੇ ਦੋਸਤ ਸੀਗੇ। ਇਹਨਾਂ ਦੇ ਵਿਚਕਾਰ ਲੜਾਈ ਹੋਈ, ਜਿਹਦੇ ਕਰਕੇ ਇਹਨਾਂ ਨੇ ਇਹ ਮਰਡਰ ਕੀਤਾ ਹੈ।
ਮੈਂ ਪੁਰਾਣੀ ਰੰਜਿਸ਼ ਸੀ ਉਹਨਾਂ
ਨਹੀਂ, ਇਹ ਪਹਿਲੇ ਦੋਸਤ ਸੀਗੇ। ਉਸੀ ਦਿਨ ਇਹਨਾਂ ਦੀ ਉਸ ਦਿਨ ਵਿੱਚ ਜਬ ਡੈਥ ਹੋਈ ਹੈ, ਉਸ ਤੋਂ ਇੱਕ ਦਿਨ ਪਹਿਲੇ, ਉਸ ਅੱਠ ਨੌਂ ਤੇ ਉਸ ਦੌਰਾਨ ਇਹਨਾਂ ਦੇ ਵਿਚਕਾਰ ਲੜਾਈ ਹੋਈ ਹੈ, ਜੋ ਹੁਣ ਤੱਕ ਪਤਾ ਚੱਲਾ ਹੈ। ਉਹਦੇ ਬਾਅਦ ਇਹਨਾਂ ਨੇ ਬਦਲਾ ਲੈਣ ਵਾਸਤੇ ਇਸ ਬੰਦੇ ਨੂੰ ਮਾਰਾ ਤੇ ਮਰਡਰ ਕੀਤਾ ਹੈ ਜੀ।
ਇਹਨਾਂ ਦਾ ਪਿਛਲਾ ਰਿਕਾਰਡ?
ਅਭੀ ਇਨ ਪੇ ਜਿਹੜਾ ਸਾਨੂੰ ਪੁੱਛਗਿੱਛ ਦੇ ਵਿੱਚ ਪਤਾ ਚੱਲਿਆ ਹੈ, ਇੱਕ ਇਹਨਾਂ ਇਹ ਮੰਨਦੇ ਹੈ ਕਿ ਇਹਨਾਂ ਨੇ ਚਾਰ ਵਾਰਦਾਤੇ ਕੀ ਹੈ। ਇਹ ਪੂਰਾ ਗੈਂਗ ਥਾ ਜਿਹੜਾ ਮੋਗਾ ਜ਼ਿਲ੍ਹਾ ਦੇ ਵਿੱਚ ਆਪਰੇਟ ਕਰਦਾ ਸੀਗਾ, ਮੋਗਾ ਤੇ ਫਿਰੋਜ਼ਪੁਰ। ਅ, ਇਹਨਾਂ ਦਾ ਕਹਿਣਾ ਹੈ ਜਿਹੜਾ ਸਦਰ ਮੋਗਾ ਦੇ ਵਿੱਚ ਇੱਕ ਸੱਠ ਹਜ਼ਾਰ ਰੁਪਏ ਦੀ ਖੋਹ ਹੋਈ ਹੈ, ਉਹਦੇ ਵਿੱਚ ਇਹ ਸ਼ਾਮਿਲ ਸੀਗੇ। ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਹੁਣ ਤੱਕ ਬਾਤ ਮਾਨੀ ਹੈ, ਟੋਲ ਪਲਾਜ਼ਾ 'ਤੇ ਵੀ ਇਹਨਾਂ ਨੇ ਦੋ ਵਾਰਦਾਤੇ ਕੀਤੀ ਹੈ ਤੇ ਜਿਹੜੀ ਪੈਟਰੋਲ ਪੰਪ ਦੀ ਖੋਹ ਹੈ, ਉਹ ਵੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ।
ਮੈਡਮ, ਇੱਕ ਜਿਹੜੀ ਗਨ ਮਿਲੀ ਹੈ ਇਹਨਾਂ ਦੇ ਕੋਲੋਂ, ਉਹ ਗਨ ਲੀਗਲ ਹੈ, ਇਲੀਗਲ?
ਅਸੀਂ ਇੱਕ ਵੈਪਨ ਰਿਕਵਰ ਕੀਤਾ ਹੈ ਜਿਹੜਾ ਇਲੀਗਲ ਹੈ ਜੀ।
ਇਹਨਾਂ ਕੋਈ ਦੱਸਿਆ ਜੀ ਇਹਨਾਂ ਨੇ ਕਿਉਂ ਮਾਰਿਆ? ਪੈਸੇ ਕਰਕੇ ਆਪਸ 'ਚ ਲੜੇ, ਕੀ ਕਾਰਨ ਕੀ ਰਿਹਾ?
ਨਹੀਂ, ਦੇਖੀਏ, ਇਹ ਜੋ ਸਮਝਣੇ ਵਾਲੀ ਗੱਲ ਹੈ, ਇਹਨਾਂ ਦੀ ਉਮਰ ਵੀ ਕਾਫੀ ਕਮ ਹੈ। ਇਹ ਵੀਹ ਇੱਕੀ ਸਾਲ ਦੇ ਮੁੰਡੇ ਹੈਗੇ। ਇਹਨਾਂ ਦਾ ਗੈਂਗ ਸੀਗਾ, ਉਹਦੇ ਵਿੱਚ ਇਹਨਾਂ ਦੀ ਆਪਸੀ ਹੀ ਰੰਜਿਸ਼ ਹੋਈ, ਆਪਸੀ ਹੀ ਪ੍ਰੋਬਲਮ ਹੋਈ ਔਰ ਉਨਸੇ ਕਰਕੇ ਇਹਨਾਂ ਨੇ ਮਰਡਰ ਕੀਤਾ ਹੈ।
ਕਿਸ ਚੀਜ਼ ਨੂੰ ਲੈ ਕੇ ਇਹਨਾਂ ਦੀ ਰੰਜਿਸ਼ ਹੋਈ ਆਪਸ ਵਿੱਚ?
ਇੱਕ ਦੂਜੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਹੈ। ਉਹ ਹੁਣ ਤੱਕ ਹੁਣ ਬਾਤ ਕਲੀਅਰ ਨਹੀਂ ਹੋਈ ਹੈ, ਬਟ ਅਸੀਂ ਉਹਨੂੰ ਇਨਵੈਸਟੀਗੇਸ਼ਨ 'ਚ ਦੇਂਗੇ। ਬਟ इसमें जो समझने ਵਾਲੀ ਗੱਲ ਹੈ, ਉਹ ਇਹ ਕਿ ਇੱਕ ਅਨਆਇਡੈਂਟੀਫਾਈਡ ਡੈਡ ਬਾਡੀ, ਜਿਸਕੇ ਬਾਰੇ ਜਿਸਕੀ ਵੀ ਸ਼ਨਾਖਤ ਨਹੀਂ ਹੋ ਪਾ ਰਹੀ ਸੀਗੀ, ਉਸ ਤੋਂ ਇਲਾਵਾ ਕੋਈ ਵੀ ਕੈਮਰਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਇਨਪੁਟ ਸਾਡੇ ਕੋਲ ਮੌਜੂਦ ਨਹੀਂ ਸੀਗਾ। ਪਿਓਰਲੀ ਆਪਣੇ ਮੈਨ ਆਵਰਸ ਡਾਲ ਕੇ ਸਾਡੀ ਇਨਵੈਸਟੀਗੇਸ਼ਨ ਤੇ S H O Makhu and deputy S P Zira Ki team ਨੇ ਇੰਨੇ ਸਾਰੇ ਕੈਮਰੇ, इतने ਸਾਰੇ ਟੈਕਨੀਕਲ ਇਨਪੁਟ ਨਿਕਾਲ ਕੇ ਫਾਈਨਲੀ वो इस केस को ट्रेस कर पाए हैं। So I think they have done a very good job ਜੀ।